ਤਿੰਨ ਸੌ ਪੈਂਹਠ ਦਿਨ ਏਅਰ ਫਲੋ ਚੈੱਕ ਹੁੰਦਾ। ਆਈਐਮਡੀਏ ਦਿੱਲੀ ਦੇ ਹਾਰਟ 'ਚ ਹੈਗਾ ਹੈ। ਉਹ ਮੋਤੀ ਬਾਗ ਦਾ ਕਰਦਾ ਐਵੈਲੂਏਟ, ਕਨੌਟ ਪਲੇਸ ਦਾ ਕਰਦਾ, ਨੋਇਡਾ ਦਾ ਕਰਦਾ। ਉਹ ਡਾਟਾ ਸਾਰਾ ਘਟਾ ਲਓ। ਤੁਸੀਂ ਸਾਰਾ ਕੁਝ ਹੀ ਕਿਸਾਨੀ ਦੇ ਉੱਤੇ ਸੁੱਟ ਦੇਣਾ। ਜੇ ਇਹਨੂੰ ਆਪਾਂ ਚਾਰ ਬੁਲੇਟ ਪੁਆਇੰਟ ਦੀ ਗੱਲ ਕਰਨੀ ਹੋਵੇ, ਸਭ ਤੋਂ ਪਹਿਲੀ ਗੱਲ, ਜੇ ਪੰਜਾਬ ਦੀ ਪਰਾਲੀ ਦਾ ਪੋਲੂਸ਼ਨ ਹੈ, ਤੁਸੀਂ ਕੀ ਪ੍ਰਬੰਧਨ ਕੀਤਾ ਰਾਜ ਸਰਕਾਰ ਨੇ ਤੇ ਕੇਂਦਰ ਸਰਕਾਰ?
ਜੀ।
ਜੇ ਪਰਾਲੀ ਬਾਲਣੀ ਕਿਸਾਨ ਦੀ ਮਜਬੂਰੀ ਹੈ, ਤੁਸੀਂ ਉਹਨੂੰ ਰੋਕਣ ਲਈ ਕੀ ਕੀਤਾ? ਤੁਸੀਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਦੱਸੋ, ਕੋਈ ਅਵੇਅਰਨੈਸ ਕੈਂਪ ਨਜ਼ਰ ਆ ਰਿਹਾ ਤੁਹਾਨੂੰ ਕਿਤੇ? ਅਖਬਾਰਾਂ 'ਚ ਐਡ ਨਜ਼ਰ ਆ ਰਹੀ ਹੈ? ਜਦੋਂ ਵੱਢੀ ਜਾਣੀ ਹੈ, ਉਦੋਂ ਤੁਹਾਡੀਆਂ ਟੈਂਡਰ ਨਿਕਲਣੇ ਨੇ, ਉਦੋਂ ਤੁਹਾਡੀਆਂ ਮਸ਼ੀਨਾਂ ਨਿਕਲਣੀਆਂ। ਤੁਸੀਂ ਪਿਛਲੇ ਦਸਾਂ ਮਹੀਨਿਆਂ 'ਚ
ਇਹ ਤਾਂ ਉਵੇਂ ਹੀ ਹੋ ਗਿਆ ਨਾ, ਜਦੋਂ ਫਲੱਡ ਆਏ ਕਹਿੰਦੇ ਵੀ ਹੁਣ ਪ੍ਰਬੰਧ ਪ੍ਰਬੰਧ ਤਾਂ ਕਰਨੇ ਪੈਂਦੇ ਚਾਹੀਦੇ ਛੇ ਮਹੀਨੇ ਪਹਿਲਾਂ, ਅੱਠ ਮਹੀਨੇ।
ਉਹੀ ਹਾਲ ਇੱਧਰ। ਪ੍ਰਬੰਧਨ ਤੁਹਾਡਾ ਹੜ੍ਹਾਂ ਦਾ ਫਰਵਰੀ ਮਾਰਚ ਦੇ ਵਿੱਚ ਪਹਿਲੀ ਸ਼ੁਰੂਆਤ ਹੋ ਜਾਂਦੀ ਹੈ ਮੀਟਿੰਗ ਦੀ ਸਾਰੇ ਡਿਪਟੀ ਕਮਿਸ਼ਨਰਾਂ ਦੀ। ਇਹਦੀ ਵੀ ਜਿਹੜਾ ਹੁਣ ਸੀਆਰਐਮ ਮਸ਼ੀਨਾਂ, ਤਾਂ ਹੀ ਮੈਂ ਕਹਿੰਦਾ ਟਰਮੀਨੋਲੋਜੀ ਬੜੀ ਸੋਹਣੀ ਵਰਤਣੀ ਹੈ ਕਿ ਆਮ ਬੰਦੇ ਨੂੰ ਸਮਝ ਨਾ ਆਵੇ ਤੇ ਪਰਪਸ ਹੱਲ ਹੋ ਜਾਵੇ ਵੀ ਸਾਨੂੰ ਕੁਛ ਨਾ ਕਰਨਾ ਪਵੇ। ਕਿੰਨੇ ਇੰਜੀਨੀਅਰਿੰਗ ਸੰਸਥਾਨਾਂ ਦੇ ਵਿੱਚ ਤੁਸੀਂ ਨਵੀਂ ਐਗਰੀਕਲਚਰ ਟੈਕਨੋਲੋਜੀ ਲਿਆ ਕੇ ਤੇ ਉਹ ਐਸਐਮਐਸ ਮਸ਼ੀਨਾਂ, ਉਹਦੀ ਗੱਲ ਕੀਤੀ ਹੈ? ਕਿੰਨੇ ਅਵੇਅਰਨੈਸ ਕੈਂਪ ਲੱਗੇ ਨੇ ਕਿ ਤੁਹਾਡਾ ਐਤਕੀ ਝੋਨਾ ਬਾਈ ਦਿਨ ਪਹਿਲਾਂ ਲੈਣ ਦਾ, ਪਹਿਲੀ ਜੂਨ ਤੋਂ ਲਵਾਤਾ, ਜਿਹੜਾ ਅੱਗੇ ਵੀਹ ਬਾਈ ਤੋਂ ਲੱਗਦਾ ਹੁੰਦਾ ਸੀ, ਕਿ ਕਿਸਾਨੋ ਆਹ ਪ੍ਰਬੰਧ ਕਰ ਲਓ। ਕਿਤੇ ਤੁਸੀਂ ਅਖਬਾਰ, ਟੀਵੀ, ਮੀਡੀਆ ਜਾਂ ਸੋਸ਼ਲ ਮੀਡੀਆ ਤੇ ਐਡ ਦੇਖੀ ਹੈ ਵੀ ਆਪਣਾ ਪਰਾਲੀ ਪ੍ਰਬੰਧਨ ਕਰਨਾ? ਅੱਧਾ ਪੰਜਾਬ ਤੇ ਪੀਣ ਵਾਲੇ ਪਾਣੀ ਜੋਗਾ ਨਹੀਂ ਰਿਹਾ ਹੜ੍ਹਾਂ ਦੇ ਵਿੱਚ, ਦੋ ਤੋਂ ਲੈ ਕੇ ਪੰਜ ਪੰਜ ਫੁੱਟ ਰੇਤ ਆ। ਤੁਸੀਂ ਉਹਨਾਂ ਇਲਾਕਿਆਂ 'ਚ ਹੀ ਪਰਚੇ ਦੇ ਦਿੱਤੇ ਨੇ।